ਮੂਰਤੀ ਪੂਜਾ ਦਾ ਤਾਂ ਖੰਡਨ ਕੀਤਾ ਸਾਡੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਕਿ ਮੂਰਤੀ ਪੂਜਾ ਜਾਂ Guru sahib ਦੇ ਸਤਿਕਾਰ ਉਹ ਬਹਾਲ ਆ। ਕੀ Guru sahib ਦਾ ਉੱਥੇ ਸਤਿਕਾਰ ਸੀ? ਜੇ ਸੀਗਾ ਤੇ ਐਸਜੀਪੀਸੀ ਸਪਸ਼ਟੀਕਰਨ ਦੇਵੇ ਜਾਂ ਸਾਡੇ ਜਥੇਦਾਰ ਸਾਹਿਬ ਸਪਸ਼ਟੀਕਰਨ ਦੇਣ।
ਗੁਰੂ ਸਾਹਿਬਾਂ ਨੇ ਇਸੇ ਚੀਜ਼ ਦਾ ਖੰਡਨ ਕੀਤਾ ਸੀ ਵੀ ਕਿਸੇ ਬੰਦੇ ਦੇ ਮਗਰ ਨਹੀਂ ਲੱਗਣਾ, ਸਿਰਫ ਦਸ਼ਮ ਪਾਤਸ਼ਾਹ ਕਹਿ ਕੇ ਗਏ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਸੀਂ ਨਤਮਸਤਕ ਹੋਣਾ, ਉਸ ਤੋਂ ਇਲਾਵਾ ਕੋਈ ਗੁਰੂ ਨਹੀਂ ਹੈ ਸਾਡਾ। ਤੇ ਉਸ ਤੋਂ ਬਾਅਦ ਲੋਕ ਉੱਥੇ ਡੇਰਾ ਬਣਾ ਕੇ ਬੈਠੇ ਨੇ, ਤੇ ਤੁਸੀਂ ਕੀ ਸਮਝਦੇ ਹੋ 169 ਸਰੂਪ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਜ਼ਿਸ਼ ਸੀਗੀ ਕੋਈ?
ਸੁਣਨ ਚ ਤਾਂ ਮੀਡੀਆ ਦੇ ਥਰੂ ਪਤਾ ਲੱਗਾ ਵੀ ਰਸੋਈ ਘਰ ਦੇ ਵਿੱਚ ਸੀ, ਫਿਰ ਉਹ ਲੈ ਗਏ ਜੀ ਇਹ ਡੇਰੇ ਦਾ ਨਾਂ ਰਸੋਈ ਘਰ ਆ। ਅਤੇ ਹੁਣ ਆਮ ਆਪਾਂ ਪੰਜਾਬੀਆਂ ਦੇਖਦੇ ਆ ਫਿਲਮਾਂ 'ਚ ਵੀ ਕਿਤੇ ਵੀ ਪੜ੍ਹਿਆ ਵੀ ਆ ਵੀ ਖਾਣੇ ਪਕਾਉਣੇ ਵਾਲੀ ਜਿਹੜੀ ਜਗ੍ਹਾ ਉਹਨੂੰ ਰਸੋਈ ਘਰ ਕਿਹਾ ਜਾਂਦਾ ਤੇ ਅੰਗਰੇਜ਼ੀ 'ਚ ਕਿਚਨ ਕਿਹਾ ਜਾਂਦਾ। ਜੇ ਤੁਸੀਂ ਇੱਕ ਮੁੱਖ ਮੰਤਰੀ ਨੂੰ ਤਲਬ ਕਰ ਸਕਦੇ ਆ ਤੇ ਕੀ ਗੱਲ ਇੱਥੇ ਦੀ ਕਮੇਟੀ ਨੂੰ ਨਹੀਂ ਤਲਬ ਕਰ ਸਕਦੇ? ਕਮੇਟੀ ਨੂੰ ਤਲਬ ਕਰਕੇ ਪੁੱਛਗਿੱਛ ਨਹੀਂ ਕਰ ਸਕਦੇ? ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਿਉਂ ਨਹੀਂ ਕੀਤਾ ਜਾ ਰਿਹਾ? ਐਸਆਈਟੀ ਉੱਥੇ ਪਹੁੰਚਦੀ ਆ, ਕਿਤੋਂ ਤੇ ਲੀਡ ਮਿਲਦੀ ਆ ਨਾ, ਤੇ ਬਾਕੀ ਸਰੂਪ ਕਿੱਥੇ ਜਾਂਦੇ ਆ ਫਿਰ? 328 ਵਿੱਚੋਂ ਇੱਕ ਤਾਂ ਇਹ ਤਾਂ ਤੁਸੀਂ ਕਰ ਲੈ, ਬਾਕੀ ਕਿੱਥੇ ਜਾ ਰਹੇ? ਚਾਹੇ ਦੋ ਸਰੂਪ ਆ ਮਹਾਰਾਜ ਦੇ, ਚਾਹੇ ਤਿੰਨ ਆ, ਉਹਦੀ ਕੋਈ ਬਕਾਇਦਾ ਲਿਖਤ ਕਮੇਟੀ ਨੂੰ ਪਤਾ ਹੁੰਦੀ ਹੈ ਨਾ, ਉਹ ਭੇਜੀ ਵੀ ਜਾਂਦੀ ਹੈ। ਜਿਹੜੇ ਐਸਜੀਪੀਸੀ ਦੇ ਅੰਡਰ ਗੁਰਦੁਆਰਾ ਸਾਹਿਬ ਆਉਂਦੇ ਆ, ਉਹਨਾਂ ਦੇ ਸਰੂਪਾਂ ਦੀ ਗਿਣਤੀ ਵੀ ਉੱਥੇ ਲਿਖੀ ਜਾਂਦੀ ਆ ਵੀ ਇੰਨੇ ਸਰੂਪ ਇੱਧਰ ਇੱਧਰ। ਇਹ ਫਿਰ ਕਾਗਜ਼ੀ ਪੱਤਰਾਂ ਤੋਂ ਬਗੈਰ ਕਿਉਂ ਸੀ?
ਧਾਮੀ ਸਾਹਿਬ ਪਹਿਲਾਂ ਬਿਆਨ ਦਿੰਦੇ ਹੋਏ ਨਜ਼ਰ ਆਏ ਸੀ, ਕਹਿੰਦਾ 10-20 ਘੁਟਾਲੇ ਤਾਂ ਸਾਡੇ ਰੋਜ਼ ਹੀ ਐਸਜੀਪੀਸੀ ਦੇ ਵਿੱਚ ਹੁੰਦੇ ਨੇ, ਲੱਗਦਾ ਵੀ ਇਹ ਘੁਟਾਲਿਆਂ ਦਾ ਹੀ ਨਤੀਜਾ ਫਿਰ।
ਹੁਣ ਧਾਮੀ ਸਾਹਿਬ ਜਾਂਚ ਕਰ ਲੈਣ ਜੀ, ਇੰਨੀ ਗੱਲ ਬੋਲਣ ਦੀ ਹਿੰਮਤ ਰੱਖਦੇ ਆ, ਘੁਟਾਲੇ ਹੁੰਦੇ ਆ ਤੇ ਫਿਰ ਇਹਨੂੰ ਵੀ ਮੰਨ ਕੇ ਤਾਂ ਇਹਦੇ ਉੱਤੇ ਵੀ ਜਾਂਚ ਕਰਨ। ਐਸਜੀਪੀਸੀ ਨੇ 100 ਸਰੂਪ 7 ਦੇ ਦਿੱਤੇ। ਐਸਜੀਪੀਸੀ ਦੇ ਜਿਹੜਾ ਰਹਿਤਨਾਮੇ ਪੜ੍ਹ ਲਓ ਐਸਜੀਪੀਸੀ ਦੇ, ਉਹਦੇ ਵਿੱਚ ਉਹ ਡੇਰਾਵਾਦ ਦਾ ਖੰਡਨ ਕਰਦੇ ਆ। ਫਿਰ ਡੇਰਾਵਾਦ ਨੂੰ ਸਰੂਪ ਕਿਵੇਂ ਦੇਈ ਜਾਂਦੇ? ਐਸਜੀਪੀਸੀ ਮਾਨਤਾ ਕਿੱਦਾਂ ਦੇਈ ਜਾਂਦੀ? ਐਸਜੀਪੀਸੀ ਦਾ ਪ੍ਰਧਾਨ ਉੱਥੇ ਜਾਣ ਕੇ ਖੜ ਜਾਂਦਾ।
ਅਸੀਂ ਉਹਨਾਂ ਦੇ ਵਿੱਚੋਂ ਆ ਜਦੋਂ ਸੰਭੂ ਬਾਰਡਰ ਵਿਖੇ ਬੇਅਦਬੀ ਹੋਈ ਸੀ, ਉਸ ਬੰਦੇ ਨੂੰ ਮਾਰ ਕੇ ਮਰੇ ਹੋਏ ਕਾਂ ਵਾਂਗੂ ਟੰਗ ਦਿੱਤਾ ਸੀਗਾ। ਇੱਥੇ 169 ਸਰੂਪ ਨੇ, ਬੇਅਦਬੀ ਵੀ ਹੋਈ ਹੈ, ਜਿਹੜੇ ਹਾਲਾਤਾਂ ਦੇ ਵਿੱਚ ਰੱਖਿਆ ਗਿਆ ਸੀਗਾ ਉਹ ਆਪਾਂ ਬਿਆਨ ਨਹੀਂ ਕਰ ਸਕਦੇ। ਹੁਣ ਇਹਨਾਂ ਦਾ ਕੀ ਹੋਣਾ ਚਾਹੀਦਾ?
ਇਹਨਾਂ ਦਾ ਵੀ ਜੋ ਉੱਥੇ ਹੋਇਆ ਉਹੀ ਹੋਣਾ ਚਾਹੀਦਾ।
ਐਸਜੀਪੀਸੀ ਸਰਕਾਰ ਦੀ ਕਾਰਵਾਈ ਦਾ ਵਿਰੋਧ ਕਰ ਰਹੀ ਸੀ, ਐਸਜੀਪੀਸੀ ਮੰਨਦੇ ਆ, ਉਹ ਕਹਿੰਦੀ ਘੁਟਾਲਾ ਆ, ਬਹੁਤ ਲੋਕ ਕਹਿੰਦੇ ਘੁਟਾਲਾ ਕੀਤਾ, ਐਸਜੀਪੀਸੀ ਨੇ ਤਾਂ ਵਿਰੋਧ ਕਰ ਰਹੀ ਹੈ, ਪਰ ਜਥੇਦਾਰ ਸਾਹਿਬ ਇਸ ਦਾ ਵਿਰੋਧ ਕਿਉਂ ਕਰ ਰਹੇ ਸੀ?
ਇਹ ਹੁਣ ਜਥੇਦਾਰ ਸਾਹਿਬ ਦੱਸ ਸਕਦੇ ਆ ਵੀ ਵਿਰੋਧ ਕਿਉਂ ਕਰਦੇ ਸੀ, ਠੀਕ ਹੈ ਨਾ। ਹੁਣ ਸਰਕਾਰ ਨੇ ਯੂ ਟਰਨ ਮਾਰ ਰਿਹਾ, ਕੀ ਗੱਲ ਜਥੇਦਾਰ ਸਾਹਿਬ ਵੀ ਯੂ ਟਰਨ ਮਾਰਨਗੇ? ਫਿਰ ਇਹੀ ਲੱਗਦਾ ਨਾ
ਜਥੇਦਾਰ ਦੇ ਯੂ ਟਰਨ ਮਾਰਨ ਦਾ ਡਰ ਹੈ ਤੁਹਾਨੂੰ?
ਕੁਝ ਵੀ ਹੋ ਸਕਦਾ, ਸਿਆਸੀ ਵੋਟ ਬੈਂਕ ਆ ਜੀ। ਜੇ ਸਰਕਾਰ ਯੂ ਟਰਨ ਮਾਰ ਸਕਦੀ ਤੇ ਜਥੇਦਾਰ ਕਿਉਂ ਨਹੀਂ ਮਾਰ ਸਕਦਾ?
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਦੇ ਵਿੱਚ ਇਸ ਸਮੇਂ 328 ਪਾਵਨ ਸਰੂਪਾਂ ਦਾ ਮਾਮਲਾ ਬਹੁਤ ਹੀ ਚਿੰਤਾਜਨਕ ਬਣਿਆ ਹੋਇਆ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਹੀ ਬੰਗਾ ਨੇੜੇ ਤਕਰੀਬਨ 169 ਜਿਹੜੇ ਸਰੂਪ ਸੀਗੇ ਉੱਥੇ ਡੇਰੇ ਦੇ ਵਿੱਚੋਂ ਪ੍ਰਾਪਤ ਹੁੰਦੇ ਨੇ। ਆਖਰਕਾਰ ਉਹ ਸਰੂਪ ਉੱਥੇ ਕਿਉਂ ਰੱਖੇ ਗਏ ਸੀਗੇ, ਰੱਖੇ ਜਾਣ ਦਾ ਕੀ ਮਕਸਦ ਸੀਗਾ, ਕੀ ਉਹ ਸਰੂਪ ਉੱਥੇ ਮਰਿਆਦਾ ਤਹਿਤ ਹੀ ਰੱਖੇ ਗਏ ਸੀਗੇ, ਇਹਨਾਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਦੂਜੇ ਪਾਸੇ ਸਿੱਖ ਧਰਮ ਦੇ ਵਿੱਚ ਡੇਰਾਵਾਦ ਦੀ ਕੋਈ ਜਗ੍ਹਾ ਨਹੀਂ ਹੈ, ਪਰ ਇਸ ਦੌਰਾਨ ਰਾਜਾ ਸਾਹਿਬ ਦਾ ਜੋ ਨਾਮ ਚਰਚਾ ਦੇ ਵਿੱਚ ਆ ਰਿਹਾ ਹੈ, ਉਸ ਡੇਰੇ ਦੇ ਵਿੱਚੋਂ ਕਿਉਂਕਿ ਉਹ ਸਰੂਪ ਮਿਲੇ ਨੇ, ਉਸ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸੋ ਬਿਲਕੁਲ ਮੇਰੇ ਨਾਲ ਇਸ ਸਮੇਂ ਇਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਤਰਨਾ ਦਲ ਤੋਂ ਜਥੇਦਾਰ ਬਾਬਾ ਕੁਲਜੀਤ ਸਿੰਘ ਜੀ ਮੌਜੂਦ ਨੇ, ਆਪਾਂ ਸਵਾਗਤ ਕरें। ਬਾਈ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nirpakh Post ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ, ਜਿਸ ਤਰੀਕੇ ਦੇ ਨਾਲ 328 ਸਰੂਪਾਂ ਦਾ ਰੌਲਾ ਪੈਂਦਾ ਹੈ, ਸਰਕਾਰ ਐਂਟਰੀ ਮਾਰਦੀ ਹੈ ਤੇ ਇੱਕ ਪਾਸੇ ਤਾਂ ਐਸਜੀਪੀਸੀ ਵੀ ਕਹਿੰਦੀ ਵੀ ਅਸੀਂ ਸਹਿਯੋਗ ਨਹੀਂ ਕਰਾਂਗੇ ਕਿਉਂਕਿ ਸਰਕਾਰ ਜਿਹੜੀ ਆ ਉਹ ਦਖਲਅੰਦਾਜ਼ੀ ਨਾ ਕਰੇ। ਉਸ ਤੋਂ ਬਾਅਦ ਗੜਗੱਜ ਸਾਹਿਬ ਦਾ ਬਿਆਨ ਹੁੰਦਾ ਕਿ ਐਸਜੀਪੀਸੀ ਜਿਹੜੀ ਹੈ ਸਹਿਯੋਗ ਕਰੇ। ਉਸ ਤੋਂ ਬਾਅਦ ਹਾਲਾਂਕਿ ਸਹਿਯੋਗ ਤਾਂ ਕਰਦੀ ਹੈ, ਪਰ ਬੰਗਾ ਤੋਂ ਤਕਰੀਬਨ 169 ਸਰੂਪ ਮਿਲਦੇ ਨੇ ਇੱਕ ਡੇਰੇ ਦੇ ਵਿੱਚੋਂ।
ਦੇਖੋ ਜੀ, 328 ਸਰੂਪਾਂ ਦਾ ਜਿਹੜਾ ਧਰਨਾ ਹੈ ਨਾ, ਬਹੁਤ ਸਮੇਂ ਤੋਂ ਪਹਿਲਾਂ ਤੋਂ ਚੱਲ ਰਿਹਾ। ਭਾਈ ਵਡਾਲਾ ਜੀ, ਸਤਿਕਾਰ ਕਮੇਟੀ ਤੋਂ ਸਾਡੇ ਚਾਚਾ ਜੀ ਬਾਬਾ ਸੁਖਜੀਤ ਸਿੰਘ ਜੀ ਖੋਸਾ ਸਾਹਿਬ, ਉਹਨਾਂ ਦੇ ਡਾਂਗਾਂ ਵੀ ਵਰ੍ਹਾਈਆਂ ਐਸਜੀਪੀਸੀ ਨੇ ਜਦੋਂ ਇਹਨਾਂ ਨੇ ਧਰਨਾ ਲਾਇਆ, ਸਿਰ ਪਾਟੇ ਗਏ।
ਸਿਰ ਪਾਟੇ ਗਏ ਉੱਥੇ।
ਉਹ ਪੀਟੀਸੀ ਨਿਊਜ਼ ਤੇ ਇੱਕ ਉਹਨਾਂ ਨੇ ਉਹਨਾਂ ਦੇ ਤੋੜ ਮਰੋੜ ਕੇ ਵੀਡੀਓਆਂ ਵੀ ਪੇਸ਼ ਕੀਤੀਆਂ ਗਈਆਂ ਹਨਾ, ਵੀ ਉਹਨਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਕਿਤੇ ਨਾ ਕਿਤੇ ਐਸਜੀਪੀਸੀ ਨੂੰ ਤੁਸੀਂ ਕੀ ਸਮਝਦੇ ਆ ਜਾਂ ਗੜਗੱਜ ਸਾਹਿਬ ਨੂੰ ਤੁਸੀਂ ਕੀ ਸਮਝਦੇ ਆ? 169 ਸਰੂਪ ਇੱਕ ਡੇਰੇ ਚੋਂ ਮਿਲਣਾ, ਉਹਨੂੰ ਗੁਰਦੁਆਰਾ ਸਾਹਿਬ ਤੇ ਕਿਹਾ ਹੀ ਨਹੀਂ ਜਾਂਦਾ, ਕਿਉਂਕਿ ਉਹਨਾਂ ਨੇ ਜਿਹੜੀ ਉਹਨਾਂ ਦੇ ਵੈਬਸਾਈਟਾਂ ਤੋਂ ਉਹਨਾਂ ਦੇ ਤੇ ਤੁਸੀਂ ਬਾਬਾ ਜੀ ਨੇ ਕੀਤੀਆਂ ਪ੍ਰੈਸ ਕਾਨਫਰੰਸਾਂ, ਉਹਦੇ ਵਿੱਚ ਤੁਸੀਂ ਦੇਖ ਲਓ ਵੀ ਉਹਨਾਂ ਨੇ ਕੱਲੀ ਕੱਲੀ ਗੱਲ ਦਾ ਐਵੀਡੈਂਸ ਦਿੱਤਾ। ਪਲੰਗਾ ਸਾਹਿਬ ਆ ਉੱਥੇ, ਫਿਰ ਨਿਸ਼ਾਨ ਸਾਹਿਬ ਨਹੀਂ ਹੈਗਾ, ਫਿਰ ਗੋਲਕ ਜੱਕੀ ਜਿਹੜੀ ਦੇਖੋ ਮੂਰਤੀ ਪੂਜਾ ਆ, ਮੂਰਤੀ ਪੂਜਾ ਦਾ ਤਾਂ ਖੰਡਨ ਕੀਤਾ ਸਾਡੇ ਅਕਾਲ ਤਖਤ ਸਾਹਿਬ ਤੋਂ ਹੁਕਮ ਆ, ਹਾਂ ਠੀਕ ਆ ਨਾ, ਵੀ ਮੂਰਤੀ ਪੂਜਾ ਜਾਂ Guru sahib ਦੇ ਸਤਿਕਾਰ ਉਹ ਬਹਾਲ ਆ।
ਹੁਕਮ ਹੈ।
ਕੀ Guru sahib ਦਾ ਉੱਥੇ ਸਤਿਕਾਰ ਸੀ? ਜੇ ਸੀਗਾ ਤੇ ਐਸਜੀਪੀਸੀ ਸਪਸ਼ਟੀਕਰਨ ਦੇਵੇ ਜਾਂ ਸਾਡੇ ਜਥੇਦਾਰ ਸਾਹਿਬ ਸਪਸ਼ਟੀਕਰਨ ਦੇਣ। ਤੀਜੀ ਗੱਲ, 169 ਸਰੂਪ ਉਹ ਕਦੋਂ ਤੋਂ ਕਿੱਥੇ ਸੀ, ਕਿਉਂ ਸੀ, ਕਿਵੇਂ ਪਹੁੰਚੇ, ਉਹ ਇੱਕ ਜਾਂਚ ਦਾ ਵਿਸ਼ਾ ਆ।
ਜਾਂਚ ਦਾ ਵਿਸ਼ਾ। ਤੇ ਬਾਬਾ ਜੀ, 169 ਸਰੂਪ ਉਸ ਡੇਰੇ ਦੇ ਵਿੱਚੋਂ ਮਿਲਨੇ, ਸਿੱਖ ਧਰਮ ਦੇ ਵਿੱਚ ਡੇਰਾਵਾਦ ਲਈ ਕੋਈ ਜਗ੍ਹਾ ਨਹੀਂ ਹੈ। ਗੁਰੂ ਸਾਹਿਬਾਂ ਨੇ ਇਸੇ ਚੀਜ਼ ਦਾ ਖੰਡਨ ਕੀਤਾ ਸੀ ਵੀ ਕਿਸੇ ਬੰਦੇ ਦੇ ਮਗਰ ਨਹੀਂ ਲੱਗਣਾ, ਸਿਰਫ ਦਸ਼ਮ ਪਾਤਸ਼ਾਹ ਕਹਿ ਕੇ ਗਏ ਸੀ ਸ਼੍ਰੀ Guru granth ਸਾਹਿਬ ਦੇ ਅੱਗੇ ਅਸੀਂ ਨਤਮਸਤਕ ਹੋਣਾ, ਉਸ ਤੋਂ ਇਲਾਵਾ ਕੋਈ ਗੁਰੂ ਨਹੀਂ ਹੈ ਸਾਡਾ। ਤੇ ਉਸ ਤੋਂ ਬਾਅਦ ਲੋਕ ਉੱਥੇ ਡੇਰਾ ਬਣਾ ਕੇ ਬੈਠੇ ਨੇ, ਤੇ ਤੁਸੀਂ ਕੀ ਸਮਝਦੇ ਹੋ 169 ਸਰੂਪ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਜ਼ਿਸ਼ ਸੀਗੀ ਕੋਈ?
ਬਿਲਕੁਲ, ਦੇਖੋ ਜਿੱਦਾਂ ਹੁਣ ਵੱਖ-ਵੱਖ ਬੇਅਦਬੀਆਂ ਹੋ ਰਹੀਆਂ ਜਾਂ ਕਿਤੇ ਆ, ਕਿਤੇ ਨਾ ਕਿਤੇ ਉੱਥੇ Guru sahib ਦੇ ਅੰਗ ਚੋਰੀ ਜਾਂ ਬਰਗਾੜੀ ਕਾਂਡ ਜਾਂ ਕਿਤੇ ਆ ਕੁਛ ਵੀ ਆ, ਉਹ ਕਿਤੇ ਨਾ ਕਿਤੇ ਸਾਜ਼ਿਸ਼ ਦਾ ਹਿੱਸਾ ਤੇ ਹੈ। ਇੱਕ ਡੇਰੇ ਦੇ ਵਿੱਚ ਇੱਕ ਵੱਡੀ ਮਾਤਰਾ, ਮਤਲਬ ਕਿ ਇੰਨੇ ਸਰੂਪ ਹੋਣੇ, ਫਿਰ ਕੋਈ ਮਰਜ਼ਾਦਾ ਨਹੀਂ ਉੱਥੇ, ਕੋਈ ਉਹ ਸੁਣਨ ਚ ਤਾਂ ਮੀਡੀਆ ਦੇ ਥਰੂ ਪਤਾ ਲੱਗਾ ਵੀ ਰਸੋਈ ਘਰ ਦੇ ਵਿੱਚ ਸੀ, ਫਿਰ ਉਹ ਲੈ ਗਏ ਜੀ ਇਹ ਡੇਰੇ ਦਾ ਨਾਂ ਰਸੋਈ ਘਰ ਆ। ਅਤੇ ਹੁਣ ਆਮ ਆਪਾਂ ਪੰਜਾਬੀਆਂ ਦੇਖਦੇ ਹਾਂ ਫਿਲਮਾਂ 'ਚ ਵੀ ਕਿਤੇ ਵੀ ਪੜ੍ਹਿਆ ਵੀ ਆ ਵੀ ਖਾਣੇ ਪਕਾਉਣ ਵਾਲੀ ਜਿਹੜੀ ਜਗ੍ਹਾ ਉਹਨੂੰ ਰਸੋਈ ਘਰ ਕਿਹਾ ਜਾਂਦਾ ਤੇ ਅੰਗਰੇਜ਼ੀ 'ਚ ਕਿਚਨ ਕਿਹਾ ਜਾਂਦਾ, ਠੀਕ ਹੈ ਨਾ।
ਰਸੋਈ ਕਰਕੇ ਆ ਜਾਂਦਾ।
ਫਿਰ ਉੱਥੇ ਮਤਲਬ ਜਿਹੜੇ ਪੁਰਾਣੇ ਸਰੂਪ ਆ ਹਨਾ, ਉਹ ਪ੍ਰਕਾਸ਼ ਕਿਉਂ ਨਹੀਂ ਸੀ ਇਹ ਕਰਦੇ, ਉਸ ਇੱਕ ਜਗ੍ਹਾ ਤੇ ਇਕੱਠੇ ਕਿਉਂ ਸੀ, ਠੀਕ ਹੈ ਨਾ ਜੀ।
ਚੌਥੀ ਗੱਲ ਇਹ ਵੀ ਆ ਵੀ ਇੱਕ ਵੱਡਾ ਕਾਰਨ ਹੋ ਸਕਦਾ ਵੀ ਜਿਹੜੇ Guru sahib ਦੇ ਪੁਰਾਣੇ ਸਰੂਪ ਆ, ਉਹ ਹੌਲੀ ਹੌਲੀ ਖਤਮ ਕੀਤੇ ਜਾਣ, ਨਵਿਆਂ ਦੇ ਵਿੱਚ ਕੋਈ ਛੇੜਛਾੜ ਕੀਤੀ ਜਾਵੇ ਬਾਣੀ ਨਾਲ ਜਾਂ ਕਿੱਦਾਂ। ਇਹ ਇੱਕ ਜਾਂਚ ਦਾ ਵਿਸ਼ਾ ਆ।
ਜਾਂਚ ਦਾ ਵਿਸ਼ਾ।
ਹੁਣ ਸਰਕਾਰ ਨੇ ਤਾਂ ਯੂ ਟਰਨ ਮਾਰ ਲਿਆ, ਵੋਟ ਬੈਂਕਾਂ ਕਰਕੇ ਸਰਕਾਰ ਮਾਰਦੀ ਆ, ਪਰ ਮਨਮਤ ਤੇ ਪਖੰਡਵਾਦ ਦੇ ਖਿਲਾਫ, ਦੋ ਦੋ ਬਾਟਿਆਂ ਦੇ ਖਿਲਾਫ ਜਿਹੜੀਆਂ ਜਥੇਬੰਦੀਆਂ ਬੋਲਦੀਆਂ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਦੀ ਜੋ ਪਖੰਡਵਾਦ ਆ, ਭੁੱਚੋ ਵਾਲੇ ਸਾਹਿਬ ਦੇ ਖਿਲਾਫ ਵੀ ਬੋਲੇ ਆ ਸਾਰੀ ਜਗ੍ਹਾ ਤੇ। ਆਪਾਂ ਤੇ ਜਿੱਥੇ ਖੜੇ ਆ ਤੇ ਖੜੇ ਆ, ਠੀਕ ਆ ਨਾ ਜੀ। ਅਸੀਂ ਇਸ ਚੀਜ਼ ਦਾ ਗੜਗੱਜ ਸਾਹਿਬ ਨੂੰ ਬੇਨਤੀ ਕਰਦੇ ਆ ਭਈ ਇਹਦੀ ਨਿਰਪੱਖ ਜਾਂਚ ਕੀਤੀ ਜਾਵੇ। ਜੇ ਤੁਸੀਂ ਇੱਕ ਮੁੱਖ ਮੰਤਰੀ ਨੂੰ ਤਲਬ ਕਰ ਸਕਦੇ ਆ, ਤੇ ਕੀ ਗੱਲ ਇੱਥੇ ਦੀ ਕਮੇਟੀ ਨੂੰ ਨਹੀਂ ਤਲਬ ਕਰ ਸਕਦੇ? ਕਮੇਟੀ ਨੂੰ ਤਲਬ ਕਰਕੇ ਪੁੱਛਗਿੱਛ ਨਹੀਂ ਕਰ ਸਕਦੇ? ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਿਉਂ ਨਹੀਂ ਕੀਤਾ ਜਾ ਰਿਹਾ? ਐਸਆਈਟੀ ਉੱਥੇ ਪਹੁੰਚਦੀ ਆ, ਕਿਤੋਂ ਤੇ ਲੀਡ ਮਿਲਦੀ ਆ ਨਾ। ਤੇ ਬਾਕੀ ਸਰੂਪ ਕਿੱਥੇ ਜਾਂਦੇ ਆ ਫਿਰ? 328 ਵਿੱਚੋਂ ਇੱਕ ਤਾਂ ਇਹ ਤਾਂ ਤੁਸੀਂ ਕਰ ਲਏ, ਬਾਕੀ ਕਿੱਥੇ ਜਾ ਰਹੇ?
ਤੇ ਉੱਥੇ ਜਦੋਂ ਪ੍ਰਬੰਧਕ ਕਮੇਟੀਆਂ ਨੇ ਬਿਆਨ ਦਿੱਤਾ ਹੈ, ਉਹ ਕਹਿੰਦੇ ਕੁਝ ਕੁ ਸਰੂਪ ਜਿਹੜੇ ਸੀਗੇ 107 ਦੇ ਕਰੀਬ, ਉਹ ਐਸਜੀਪੀਸੀ ਨੇ ਪ੍ਰਕਾਸ਼ਿਤ ਕੀਤੇ ਹੋਏ ਸੀਗੇ, ਬਾਕੀ ਜਿਹੜੇ ਸੀਗੇ ਵੱਖ-ਵੱਖ ਪ੍ਰਿੰਟਿੰਗ ਪ੍ਰੈਸਾਂ ਦੇ ਵਿੱਚੋਂ ਪ੍ਰਕਾਸ਼ਿਤ ਹੋਏ ਨੇ। ਤੇ ਜਦੋਂ ਇਹ ਹੁਕਮ ਜਾਰੀ ਹੋਇਆ ਸੀ ਕਿ ਅੱਜ ਤੋਂ ਬਾਅਦ ਜਿੰਨੇ ਵੀ ਸਰੂਪ ਪ੍ਰਕਾਸ਼ਿਤ ਹੋਣਗੇ ਉਹਨਾਂ ਦਾ ਰਿਕਾਰਡ ਰੱਖਿਆ ਜਾਵੇ, ਉਹ ਕਿੱਥੇ-ਕਿੱਥੇ ਗਏ ਨੇ ਉਹ ਰਿਕਾਰਡ ਰੱਖਿਆ ਜਾਵੇ, ਕਹਿੰਦੇ ਉਸ ਤੋਂ ਪਹਿਲਾਂ ਦੇ ਸਰੂਪ ਨੇ ਇਹ ਤਾਂ।
ਨਹੀਂ, ਉਸ ਤੋਂ ਪਹਿਲਾਂ ਦੇ ਹੋਣਗੇ, ਅਸੀਂ ਇਹਨਾਂ ਦੀ ਗੱਲ ਨਾਲ ਸਹਿਮਤ ਹਾਂ, ਪਰ ਇਹਨਾਂ ਨੂੰ ਰਿਕਾਰਡ ਤੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਐਸਜੀਪੀਸੀ ਨੂੰ ਦੇਣਾ ਚਾਹੀਦਾ ਸੀ ਨਾ ਵੀ ਸਾਡੇ ਕੋਲ ਆਹ ਚੀਜ਼ ਪਈ ਆ। ਹੁਣ ਪਿੰਡਾਂ ਦੇ ਵਿੱਚ ਗੁਰੂ ਘਰ ਆ ਜਿੱਥੇ ਚਾਹੇ ਦੋ ਸਰੂਪ ਆ ਮਹਾਰਾਜ ਦੇ, ਚਾਹੇ ਤਿੰਨ ਆ, ਉਹਦੀ ਕੋਈ ਬਕਾਇਦਾ ਲਿਖਤ ਕਮੇਟੀ ਨੂੰ ਪਤਾ ਹੁੰਦੀ ਹੈ ਨਾ, ਉਹ ਭੇਜੀ ਵੀ ਜਾਂਦੀ ਆ।
ਪਤਾ ਹੁੰਦੀ।
ਜਿਹੜੇ ਐਸਜੀਪੀਸੀ ਦੇ ਅੰਡਰ ਗੁਰਦੁਆਰਾ ਸਾਹਿਬ ਆਉਂਦੇ ਆ, ਉਹਨਾਂ ਦੇ ਸਰੂਪਾਂ ਦੀ ਗਿਣਤੀ ਵੀ ਉੱਥੇ ਲਿਖੀ ਜਾਂਦੀ ਆ ਵੀ ਇੰਨੇ ਸਰੂਪ ਇੱਧਰ ਇੱਧਰ। ਇਹ ਫਿਰ ਕਾਗਜ਼ੀ ਪੱਤਰਾਂ ਤੋਂ ਬਗੈਰ ਕਿਉਂ ਸੀ? ਠੀਕ ਆ ਨਾ? ਚਲੋ ਠੀਕ ਆ, ਵੱਖ-ਵੱਖ ਪ੍ਰਿੰਟਿੰਗ ਪ੍ਰੈਸਾਂ ਤੋਂ ਛਪ ਗਿਆ, ਮੰਨ ਲਏ, ਇਹਨਾਂ ਦੀ ਗੱਲ ਨੂੰ ਮੰਨ ਲੈਂਦੇ ਆਪਾਂ, ਪਰ ਉਹਨਾਂ ਦਾ ਵੇਰਵਾ ਤੇ ਰਿਕਾਰਡ ਤੇ ਦੇਣਾ ਹੀ ਪਊਗਾ। ਫਿਰ ਉਹ ਕਿਸ ਹਾਲਤ 'ਚ ਮਿਲੇ, ਇੱਕ ਜਗ੍ਹਾ ਇਕੱਠੇ ਕਿਉਂ ਸੀ, ਫਿਰ ਪ੍ਰਕਾਸ਼ ਕਿਉਂ ਨਹੀਂ ਸੀ? ਗੱਲ ਕਿੱਧਰ ਨੂੰ ਜਾ ਰਹੀ ਹੈ? ਐਸਜੀਪੀਸੀ ਨੇ 100 saroop 7 ਦੇ ਦਿੱਤੇ। ਐਸਜੀਪੀਸੀ ਦੇ ਜਿਹੜਾ ਰਹਿਤਨਾਮੇ ਪੜ੍ਹ ਲਓ ਐਸਜੀਪੀਸੀ ਦੇ, ਉਹਦੇ ਵਿੱਚ ਉਹ ਡੇਰਾਵਾਦ ਦਾ ਖੰਡਨ ਕਰਦੇ ਆ। ਫਿਰ ਡੇਰਾਵਾਦ ਨੂੰ ਸਰੂਪ ਕਿਵੇਂ ਦੇਈ ਜਾਂਦੇ? ਐਸਜੀਪੀਸੀ ਮਾਨਤਾ ਕਿੱਦਾਂ ਦੇਈ ਜਾਂਦੀ? ਐਸਜੀਪੀਸੀ ਦਾ ਪ੍ਰਧਾਨ ਉੱਥੇ ਜਾਣ ਕੇ ਖੜ ਜਾਂਦਾ, ਉਹ ਕੀ ਕਰਦਾ ਫਿਰ ਉੱਥੇ? ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਤੇ ਸਾਡੀਆਂ ਜਿਹੜੀਆਂ ਜਾਗਦੀਆਂ ਜ਼ਮੀਨਾਂ ਵਾਲੇ ਜਿਹੜੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਇਹਤੇ ਡਟ ਕੇ ਸਟੈਂਡ ਲੈਣਾ ਚਾਹੀਦਾ, ਜਿੱਦਾਂ ਬਾਬਾ ਸੁਖਜੀਤ ਸਿੰਘ ਖੋਸਾ ਜੀ ਨੇ ਲਿਆ, ਬਾਬਾ ਕੁਲਵਿੰਦਰ ਸਿੰਘ ਜੀ ਨੇ ਲਿਆ, ਬਾਬਾ ਰਾਜਾ ਰਾਜ ਸਿੰਘ ਨੇ ਲਿਆ, ਸਮੁੱਚੇ ਨਿਹੰਗ ਸਿੰਘ ਜਥੇਬੰਦੀਆਂ ਨੂੰ, ਆਮ ਸੰਗਤ। ਦੇਖੋ, ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਗੁਰੂ ਆ, ਚਾਹੇ ਕੋਈ ਹਿੰਦੂ ਚਾਹੇ ਕੋਈ ਮੁਸਲਮਾਨ, ਜਿਹੜੇ ਵੀ ਸਤਿਕਾਰ ਕਰਦੇ ਆ, ਉਹਨਾਂ ਨੂੰ ਇਹਦੀ ਲਈ ਆਵਾਜ਼ ਚੱਕਣੀ ਚਾਹੀਦੀ ਹੈ। ਇੱਕ ਵੋਟਾਂ ਦੀ ਰਾਜਨੀਤੀ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਇੱਕ ਉਹ ਜੀ ਬਹੁਤ ਵੱਡਾ ਸਵਾਲ ਹੈ ਕਿ ਇਸ ਡੇਰੇ ਦੇ ਵਿੱਚੋਂ 169 ਸਰੂਪ ਡੇਰੇ ਦੇ ਵਿੱਚ ਕਿਵੇਂ ਰੱਖ ਸਕਦੇ ਹਾਂ ਆਪਾਂ?
ਨਹੀਂ ਰੱਖ ਸਕਦੇ, ਇਹ ਤੇ ਹੁਣ ਸਾਰਿਆਂ ਨੂੰ ਪਤਾ ਹੀ ਆ, ਠੀਕ ਹੈ ਨਾ। ਆਮ ਪਿੰਡਾਂ 'ਚ ਗੁਰੂ ਘਰ ਜਾਂ ਬੜੇ ਬੜੇ ਗੁਰੂ ਘਰ ਵੀ ਦੋ ਨਾ ਹੋਣਗੇ, ਤਿੰਨ ਹੋਣਗੇ, ਵੀ ਇੱਕ ਕੋਈ ਅਖੰਡ ਪਾਠ ਕਰਾਉਣ ਲਈ Guru sahib ਨੂੰ ਲੈ ਜਾਂਦੇ ਆ ਜਾਂ ਹਨਾ, ਪਰ ਇਦਾਂ ਇੱਕ ਵੱਡੀ ਮਾਤਰਾ ਦੇ ਵਿੱਚ ਉਹ ਬਹੁਤ ਜਾਂਚ ਦਾ ਵਿਸ਼ਾ।
ਤੁਸੀਂ ਐਸਜੀਪੀਸੀ ਦੇ ਪ੍ਰਧਾਨ ਦੀ ਗੱਲ ਕੀਤੀ, ਧਾਮੀ ਸਾਹਿਬ ਪਹਿਲਾਂ ਬਿਆਨ ਦਿੰਦੇ ਹੋਏ ਨਜ਼ਰ ਆਏ ਸੀ, ਕਹਿੰਦਾ 10-20 ਘੁਟਾਲੇ ਤਾਂ ਸਾਡੇ ਰੋਜ਼ ਹੀ ਐਸਜੀਪੀਸੀ ਦੇ ਵਿੱਚ ਹੁੰਦੇ ਨੇ। ਲੱਗਦਾ ਵੀ ਇਹ ਘੁਟਾਲਿਆਂ ਦਾ ਹੀ ਨਤੀਜਾ ਫਿਰ ਇਹ?
ਘੁਟਾਲਿਆਂ ਦਾ ਨਤੀਜਾ ਆ, ਫਿਰ ਹੋਰ ਕੀ ਆ ਇਹ? ਹੁਣ ਧਾਮੀ ਸਾਹਿਬ ਜਾਂਚ ਕਰ ਲੈਣ, ਜੇ ਇੰਨੀ ਗੱਲ ਬੋਲਣ ਦੀ ਹਿੰਮਤ ਰੱਖਦੇ ਆ ਭਈ ਘੁਟਾਲੇ ਹੁੰਦੇ ਆ ਤੇ ਫਿਰ ਇਹਨੂੰ ਵੀ ਮੰਨ ਕੇ ਤਾਂ ਇਹਦੇ ਉੱਤੇ ਵੀ ਜਾਂਚ ਕਰਨ। ਇੰਨੇ ਵਧੀਆ ਇਨਸਾਨ ਆ ਉਹ, ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਜਾਣਦਾ, ਸਾਡੇ ਪਿੰਡ ਦੇ ਹੀ ਆ, ਠੀਕ ਆ ਨਾ।
ਤੇ ਵਡਾਲਾ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਸੀ, ਕਹਿੰਦੇ ਜਦੋਂ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉੱਥੋਂ ਬਹੁਤ ਲੰਬਾ ਪ੍ਰੋਸੈਸ ਹੁੰਦਾ, ਪਹਿਲਾਂ ਲਿਖਤੀ ਰੂਪ ਦੇ ਵਿੱਚ ਦੇਣਾ ਪੈਂਦਾ, ਫਿਰ ਐਸਜੀਪੀਸੀ ਦੇ ਮੈਂਬਰ ਅਨੁਮਤੀ ਦਿੰਦੇ ਆ, ਉਸ ਤੋਂ ਬਾਅਦ ਲੰਮੇ ਪ੍ਰੋਸੈਸ ਤੋਂ ਬਾਅਦ ਉੱਥੇ ਪ੍ਰਕਾਸ਼ ਹੁੰਦਾ ਹੈ। ਪਰ ਆਖਰਕਾਰ ਜੇਕਰ ਗੱਲ ਕੀਤੀ ਜਾਵੇ, ਇੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਕੋਈ ਮੰਨ ਲਓ ਵੀ ਕੋਈ ਅਨੁਮਤੀ ਨਹੀਂ ਮਿਲੀ, ਕੋਈ ਕੁਛ ਨਹੀਂ ਮਿਲੀ, ਸਿੱਧੇ ਲਿਆ ਕੇ ਰੱਖ ਲਏ। ਤੇ ਦੂਜੇ ਪਾਸੇ ਲੱਗਦਾ ਵੀ ਐਸਜੀਪੀਸੀ ਦਾ ਕੋਈ ਵੱਡਾ ਮੈਂਬਰ ਹੋਏਗਾ ਜੋ ਫੋਨ ਕਰਦਾ ਸੀ, ਹਾਂ ਜੀ ਦੇ ਦਿਓ ਸਰੂਪ।
ਬਿਲਕੁਲ, ਦੇਖੋ ਆਮ ਜਦੋਂ ਗੁਰੂ ਘਰ ਆ ਜਾਂ ਕਿਸੇ ਨੇ ਵੀ ਨਾ ਕੋਈ ਸਰੂਪ ਵੀ ਬਾਬਾ ਜੀ ਦਾ ਚੇਂਜ ਕਰਨਾ ਨਾ, ਪਹਿਲਾਂ ਐਸਜੀਪੀਸੀ ਮੈਂਬਰ ਦੇ ਸਾਈਨ ਹੁੰਦੇ ਆ, ਚਿੱਠੀ ਵਗੈਰਾ ਲਿਖੀ ਜਾਂਦੀ ਆ, ਫਿਰ ਪੰਜ ਸਿੰਘ ਸਾਹਿਬਾਨਾਂ ਜਾਂਦੇ ਆ, ਠੀਕ ਆ ਨਾ। ਜਿਹੜੇ ਛੋਟੇ ਗੁਰੂ ਘਰ ਆ ਉਹਨਾਂ ਦੀ ਗੱਲ ਕਰਦਾ, ਕਿਸੇ ਨੇ ਲਿਖਤ ਤੇ ਦਿੱਤੀ ਹੋਊਗੀ ਇੰਨੇ ਸਰੂਪ ਦਿੱਤੋ, ਉਹ ਜਾਂਚ ਦਾ ਹੀ ਵਿਸ਼ਾ ਨਾ ਵੀ ਸਾਰਾ ਕੁਛ ਆ ਵੀ ਕੌਣ ਪਿੱਛੇ ਮੈਂਬਰ ਸ਼ਾਮਲ ਆ ਜਾਂ ਕੌਣ ਆ, ਕਿੱਥੋਂ ਆ, ਕੀ ਆ। ਇਹ ਤੇ ਹੁਣ ਗੜਗੱਜ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ ਵੀ ਇਹਦੀ ਖੁੱਲ੍ਹ ਕੇ ਜਾਂਚ ਪਾਰਦਰਸ਼ਤਾ ਨਾ ਕਰਨ। ਜੇ ਉਹ ਮੁੱਖ ਮੰਤਰੀ ਨੂੰ ਤਲਬ ਕਰ ਸਕਦੇ ਆ, ਇੱਥੇ ਦੀ ਕਮੇਟੀ ਨੂੰ ਤਲਬ ਕਰ ਸਕਦੇ ਆ, ਅਕਸਰ ਬਣੀ ਉਹ ਤੇ ਕਮੇਟੀ ਆ ਨਾ, ਪੁਰਾਣੀ ਕਮੇਟੀ ਕੌਣ ਸੀ, ਉਹਦੇ ਗਾਂਹ ਵਾਲੀ ਵਾਰਸ ਕੌਣ। ਅਕਸਰ ਕੋਈ ਘਰ ਚੋਂ ਗੱਲ ਤੇ ਕਰਦਾ ਹੀ ਆ ਨਾ ਵੀ ਮੇਰਾ ਡੈਡੀ ਪ੍ਰਧਾਨ ਸੀ, ਇਦਾਂ ਦੇ ਬੱਚਿਆਂ ਨੂੰ ਪਤਾ ਹੀ ਹੁੰਦਾ ਨਾ, ਕੁਰਸੀਨਾਮਾ ਚੱਲਦਾ ਹੋ ਰਿਹਾ ਜਿੱਦਾਂ ਪ੍ਰਾਪਰਟੀ ਦਾ ਚੱਲਦਾ ਹੁੰਦਾ ਵੀ ਪ੍ਰਧਾਨ ਸੀ, ਉਹਨੇ ਮੇਰੇ ਨਾਲ ਆਹ ਗੱਲ ਕੀਤੀ ਸੀ ਜਾਂ ਇਦਾਂ ਕੀਤੀ ਸੀ। ਉਹ ਪੂਰੇ ਬਿਆਨ ਐਸਆਈਟੀ ਨੂੰ ਚਾਹੀਦੇ ਆ ਕਲਮਬੰਦ ਕਰਕੇ, ਜਿਹੜਾ ਵੀ ਕੋਈ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਚਾਹੇ ਕਿੱਡਾ ਵੱਡਾ ਵੀ ਹੋਵੇ, ਤੇ ਕਾਰਵਾਈ ਹੋਣੀ ਚਾਹੀਦੀ।
ਇੱਕ ਵਾਰ ਸਰਕਾਰ ਬਹੁਤ ਇਨਵੋਲਵ ਹੋਈ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਹਾਈ ਕੋਰਟ ਦੇ ਵੱਲੋਂ ਹੁਕਮ ਹੁੰਦਾ ਹੈ ਵੀ FIR ਦਰਜ ਕਰੋ, ਸਰਕਾਰ FIR ਦਰਜ ਕੀਤੀ ਹੈ, ਸਿੱਟ ਆਉਂਦੀ ਹੈ, ਸਿੱਟ ਵੱਲੋਂ ਜਾਂਚ ਜਾਰੀ ਹੁੰਦੀ ਹੈ। ਤੁਸੀਂ ਕੀ ਮੰਨਦੇ ਹੋ, ਆਖਰ ਕੰਮ ਸਰਕਾਰ ਦਾ ਸੀ ਜਾਂ ਫਿਰ ਐਸਜੀਪੀਸੀ ਦਾ ਸੀ? ਧਾਰਮਿਕ
ਦੇਖੋ, ਸਰਕਾਰ ਨੂੰ ਧਾਰਮਿਕ ਕੰਮਾਂ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਠੀਕ ਆ ਨਾ, ਸਾਡੀ ਤਾਂ ਇਹ ਮੰਨਣਾ। ਪਰ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਟੈਂਡ ਲੈਂਦੇ ਤੇ ਐਸਜੀਪੀਸੀ ਸ਼ਾਇਦ ਜਿਹੜੀ ਪੰਜਾਬ ਸਰਕਾਰ ਆ ਉਹ ਸ਼ਾਇਦ ਨਾ ਕਰਦੀ, ਲੋੜ ਨਾ ਪੈਂਦੀ।
ਲੋੜ ਨਾ ਪੈਂਦੀ, ਜੇਕਰ
ਤੇ ਜੇ ਹੁਣ ਅਕਾਲ ਤਖਤ ਦਾ ਜਥੇਦਾਰ ਹੀ ਠੰਡਾ ਜਿਹਾ ਆ, ਉਹ ਕਿਸੇ ਪਾਸੇ ਕੋਈ ਗੱਲ ਹੀ ਨਹੀਂ ਕਰਦਾ ਰਿਹਾ, ਫਿਰ ਸਰਕਾਰ ਨੂੰ ਉਧਰੋਂ ਧਰਨਾ ਲੱਗਾ ਸੀ, ਠੀਕ ਹੈ ਨਾ ਜੀ। ਜੇ ਜਥੇਦਾਰ ਸਾਹਿਬ ਨੇ ਇਨਸਾਫ ਦੇਣਾ ਹੁੰਦਾ ਤੇ ਪਹਿਲਾਂ ਨਾ ਡਾਂਗਾ ਮਾਰਦੇ ਸਿੰਘਾਂ ਦੇ, ਕਈਆਂ ਦੇ ਸਿਰ ਪਾਟੇ ਉੱਥੇ, ਤੁਹਾਨੂੰ ਪਤਾ ਹੀ ਆ, ਵੀਡੀਓ ਤੁਹਾਡੇ ਕੋਲ ਹੀ ਆ, ਮੀਡੀਆ ਦੇ ਕੁੱਤੇ ਪਈਆਂ। ਜੇ ਜਥੇਦਾਰ ਸਾਹਿਬ ਨੇ ਜਾਂ ਐਸਜੀਪੀਸੀ ਨੇ ਪਹਿਲਾਂ ਦੇਣਾ ਹੁੰਦਾ, ਐਸਜੀਪੀਸੀ ਤੇ ਧਰਨੇ ਲਈ ਜਗ੍ਹਾ ਨਹੀਂ ਸੀ ਦੇ ਰਹੀ ਉੱਥੇ, ਠੀਕ ਹੈ ਨਾ। ਉਹ ਵੀ ਧਰਨਾ ਕਿੱਥੇ ਜਾ ਕੇ ਲੱਗਾ ਭਾਈ ਵਡਾਲਾ, ਉਹ ਤੇ ਉਹਨਾਂ ਦੇ ਸਿੰਘਾਂ ਦੇ ਸ਼ਾਬਾਸ਼ ਜਿਹੜੇ ਇੱਥੇ ਤੱਕ ਪਹੁੰਚੇ।
ਬਾਜੀ ਇੱਕ ਗੱਲ ਇਹ ਵੀ ਹੈ, ਅਸੀਂ ਉਹਨਾਂ ਦੇ ਵਿੱਚੋਂ ਆ ਜਦੋਂ ਸੰਭੂ ਬਾਰਡਰ ਵਿਖੇ ਬੇਅਦਬੀ ਹੋਈ ਸੀ, ਉਸ ਬੰਦੇ ਨੂੰ ਮਾਰ ਕੇ ਮਰੇ ਹੋਏ ਕਾਂ ਵਾਂਗੂ ਟੰਗ ਦਿੱਤਾ ਸੀਗਾ। ਇੱਥੇ 169 saroop ਨੇ, ਬੇਅਦਬੀ ਵੀ ਹੋਈ ਹੈ, ਜਿਹੜੇ ਹਾਲਾਤਾਂ ਦੇ ਵਿੱਚ ਰੱਖਿਆ ਗਿਆ ਸੀਗਾ ਉਹ ਆਪਾਂ ਬਿਆਨ ਨਹੀਂ ਕਰ ਸਕਦੇ। ਹੁਣ ਇਹਨਾਂ ਦਾ ਕੀ ਹੋਣਾ ਚਾਹੀਦਾ?
ਇਹਨਾਂ ਦਾ ਵੀ ਜੋ ਉੱਥੇ ਹੋਇਆ ਉਹੀ ਹੋਣਾ ਚਾਹੀਦਾ, ਠੀਕ ਹੈ ਨਾ। ਪਰ ਪਹਿਲਾਂ ਜਾਂਚ ਹੋ ਕੇ ਜਿਹੜਾ ਦੋਸ਼ੀ ਪਾਇਆ ਜਾਂਦਾ, ਐਵੇਂ ਹੀ ਇਦਾਂ ਨਹੀਂ ਕਰਨਾ ਚਾਹੀਦਾ। ਕਾਨੂੰਨ ਦੇ ਦਾਇਰੇ 'ਚ ਜਿਹੜੀ ਚੀਜ਼ ਆਉਂਦੀ ਉਹਨੂੰ ਕਰਕੇ, ਜੇ ਕੋਈ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਜਾਂ ਕੁਝ ਵੀ ਆ, ਤੇ ਫਿਰ ਸਿੱਖ ਸੰਗਤ ਆਪ ਫੈਸਲਾ ਲੈਣਗੀਆਂ, ਜਥੇਬੰਦੀਆਂ ਆਪ ਲੈਣਗੀਆਂ।
ਤੇ ਇੱਕ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਕਹਿ ਲਓ ਵੀ ਐਸਜੀਪੀਸੀ ਸਰਕਾਰ ਦੀ ਕਾਰਵਾਈ ਦਾ ਵਿਰੋਧ ਕਰ ਰਹੀ ਸੀ, ਐਸਜੀਪੀਸੀ ਮੰਨਦੇ ਆ, ਉਹ ਕਹਿੰਦੀ ਘੋਟਾਲਾ ਆ, ਬਹੁਤ ਲੋਕ ਕਹਿੰਦੇ ਘੋਟਾਲਾ ਕੀਤਾ ਐਸਜੀਪੀਸੀ ਨੇ, ਤਾਂ ਵਿਰੋਧ ਕਰ ਰਹੀ ਹੈ, ਪਰ ਜਥੇਦਾਰ ਸਾਹਿਬ ਇਸ ਦਾ ਵਿਰੋਧ ਕਿਉਂ ਕਰ ਰਹੇ ਸੀ?
ਇਹ ਹੁਣ ਜਥੇਦਾਰ ਸਾਹਿਬ ਦੱਸ ਸਕਦੇ ਆ ਵੀ ਵਿਰੋਧ ਕਿਉਂ ਕਰਦੇ ਸੀ, ਠੀਕ ਆ ਨਾ? ਹੁਣ ਸਰਕਾਰ ਨੇ ਯੂ ਟਰਨ ਮਾਰ ਰਿਹਾ, ਕੀ ਗੱਲ ਜਥੇਦਾਰ ਸਾਹਿਬ ਵੀ ਯੂ ਟਰਨ ਮਾਰਨਗੇ? ਫਿਰ ਇਹੀ ਲੱਗਦਾ ਨਾ।
ਡਰ ਹੈ ਜਥੇਦਾਰ ਦੇ ਯੂ ਟਰਨ ਮਾਰਨ ਦਾ?
ਕਿੱਦਾਂ ਜੀ?
ਜਥੇਦਾਰ ਦੇ ਯੂ ਟਰਨ ਮਾਰਨ ਦਾ ਡਰ ਹੈ ਤੁਹਾਨੂੰ?
ਕੁਝ ਵੀ ਹੋ ਸਕਦਾ, ਸਿਆਸੀ ਵੋਟ ਬੈਂਕ ਆ ਜੀ। ਜੇ ਸਰਕਾਰ ਯੂ ਟਰਨ ਮਾਰ ਸਕਦੀ ਤੇ ਜਥੇਦਾਰ ਕਿਉਂ ਨਹੀਂ ਮਾਰ ਸਕਦਾ?
ਤੇ ਇੱਕ ਆਖਰੀ ਸਵਾਲ ਹੈ, 169 saroop ਦੇ ਨਾਲ ਲੱਗਦਾ ਹੈ ਸਰੂਪਾਂ ਦੇ ਵਿੱਚ ਗੜਬੜੀ ਕਰਨ ਦੀ ਸਾਜ਼ਿਸ਼ ਸੀਗੀ, ਇਤਿਹਾਸ ਨੂੰ ਬਦਲਣ ਦੀ ਸਾਜ਼ਿਸ਼ ਸੀਗੀ, ਬਹੁਤ ਸਾਰੇ ਚੀਜ਼ਾਂ ਨੂੰ ਚੇਂਜ ਕੀਤਾ ਜਾ ਸਕਦਾ ਸੀਗਾ?
ਬਿਲਕੁਲ ਇਹੀ ਚੀਜ਼ ਲੱਗ ਰਹੀ ਆ ਵੀ ਨਵੇਂ ਜਿੱਦਾਂ ਸਰੂਪ ਇਹਨਾਂ ਨੇ ਛਪਾ ਕੇ ਉੱਥੇ ਰੱਖ ਲਏ, ਪੁਰਾਣੇ ਸਰੂਪ ਹੌਲੀ ਹੌਲੀ ਜਦੋਂ ਬਿਰਧ ਹੋ ਜਾਣਗੇ ਅਗਨ ਭੇਟ ਕਰਕੇ ਨਵਿਆਂ ਦੇ ਵਿੱਚ ਕੁਝ ਚੇਂਜ ਕਰਾਂਗੇ ਜਾਂ ਬਾਣੀ ਨਾਲ ਛੇੜਛਾੜ ਕਰਾਂਗੇ, ਇਹੀ ਚੀਜ਼ ਹੋ ਸਕਦੀ ਆ। ਹੋਰ ਤੇ ਕੋਈ ਉਹਨਾਂ ਦੀ ਮਨਸ਼ਾ ਨਹੀਂ ਜਾਂ ਬੇਅਦਬੀ ਦੀ ਕੋਈ ਮਨਸ਼ਾ, ਕੁਝ ਵੀ ਐਨੀ ਅਦਰ ਹੋ ਸਕਦਾ। ਇਹ ਤੇ ਐਸਆਈਟੀ ਕਲੀਅਰ ਕਰ ਸਕਦੀ।
ਕਿਹਦਾ ਹੱਥ ਹੋ ਸਕਦਾ ਹੈ? ਕਿਉਂਕਿ ਹਮੇਸ਼ਾ ਇੱਕ ਸਿੱਖ ਧਰਮ ਹੀ ਹੈ ਜੋ ਹਮੇਸ਼ਾ ਢਾਲ ਬਣ ਕੇ ਖੜਾ ਰਹਿੰਦਾ ਹੈ, ਉਹੀ ਧਰਮ ਹੈ ਜੋ ਹਮੇਸ਼ਾ ਝੁਕਦਾ ਨਹੀਂ ਹੈਗਾ।
ਦੇਖੋ, ਇਹ ਸਾਜ਼ਿਸ਼ ਪਿੱਛੇ ਕੋਈ ਵੀ ਹੋ ਸਕਦਾ, ਉਹ ਕੋਈ ਨਾ ਕੋਈ ਘਰ ਦਾ ਭੇਤੀ ਹੋ ਸਕਦਾ, ਕੋਈ ਵੀ ਹੋ ਸਕਦਾ, ਕਿਉਂਕਿ ਕਹਿੰਦੇ ਸਿਆਣੇ ਕਹਿੰਦੇ ਘਰ ਦਾ ਭੇਤੀ ਲੰਕਾ ਢਾਏ, ਉਹੀ ਹੋ ਸਕਦਾ।
ਉਹੀ ਗੱਲ ਹੋ ਸਕਦੀ ਹੈ। ਸੋ ਬਿਲਕੁਲ ਇਹ ਤਰਨਾ ਦਲ ਤੋਂ ਜਥੇਦਾਰ ਬਾਬਾ ਕੁਲਜੀਤ ਸਿੰਘ ਜੀ ਕੇ, ਜਿਨ੍ਹਾਂ ਦਾ ਕਹਿਣਾ ਕਿ 169 saroop ਜਿਸ ਤਰੀਕੇ ਦੇ ਨਾਲ ਉਸ ਡੇਰੇ ਦੇ ਵਿੱਚੋਂ ਬਰਾਮਦ ਹੋਏ ਨੇ ਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਚਿੰਤਾਜਨਕ ਨੇ, ਕਿਉਂਕਿ ਉਹਨਾਂ ਸਰੂਪਾਂ ਦੇ ਰਾਹੀਂ ਬਹੁਤ ਕੁਝ ਕੀਤਾ ਜਾ ਸਕਦਾ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀਆਂ ਹੋ ਸਕਦੀਆਂ ਸੀ ਜਾਂ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਵੀ ਚੀਜ਼ਾਂ ਲਿਖੀਆਂ ਹੋਈਆਂ ਨੇ, ਪ੍ਰਕਾਸ਼ਿਤ ਹੋਈਆਂ ਹੋਈਆਂ ਨੇ, ਉਹਨਾਂ ਨੂੰ ਪੂਰੀ ਤਰੀਕੇ ਦੇ ਨਾਲ ਬਦਲਿਆ ਵੀ ਜਾ ਸਕਦਾ ਸੀ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਜਾਂ ਫਿਰ ਸਿੱਖ ਧਰਮ ਨੂੰ ਭਟਕਣਾ ਵੱਲ ਜਿਹੜਾ ਲਿਜਾਇਆ ਜਾ ਸਕੇ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.